ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਠੀਕ ਠਾਕ ਹੋ ਸਾਰੇ ਭਰਾ? ਲਓ ਜੀ, ਅੱਜ ਆਪਣੇ ਡੱਬਿਆਂ ਦਾ ਸ਼ੌਂਕ ਕਰਾਈਏ। ਤੇ ਪਹਿਲਾਂ ਆਪਾਂ ਦੱਸ ਦਈਏ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਜਿਹੜੇ ਵੀਰ ਨਵੇਂ ਵੀਡੀਓ ਦੇਖ ਰਹੇ ਨੇ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਤੇ ਲਓ ਜੀ, ਆਪਾਂ ਕਰਾਉਣੇ ਆ ਇਹ ਕਿਲੇ ਵਾਲੇ ਆ ਜੀ, ਕਾਕੇ ਨਵੇਂ ਕਿਲੇ ਵਾਲੇ। ਲਓ ਜੀ, ਸ਼ਾਹ ਅੱਖੇ ਬਾਈ, ਚਿੱਟੀਆਂ ਨੋਕਾਂ ਡੱਬੇ ਆ। ਲੈ ਕਰਾਈਂ ਪੱਲੇ ਦਾ ਸ਼ੌਂਕ ਕਰਾਈਂ। ਆ ਲਓ ਜੀ ਬਾਈ ਜੀ ਇਹਦਾ ਪੱਲਾ। ਲਓ ਜੀ, ਲਓ ਜੀ, ਪੰਜਾਂ ਦਾ ਸ਼ੌਂਕ ਕਰਾਉਂਦੇ ਆ ਬਾਈ। ਆਹ ਲਓ ਬਾਈ ਜੀ ਇਹਦੇ ਪੰਜੇ। ਤੇ ਕਰਾਉਂਦੇ ਆ ਬਾਈ ਮਦੀਨ ਦਾ, ਫਿਰ ਇਹਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ ਤੁਹਾਨੂੰ। ਲਓ ਬਾਈ ਜੀ, ਆਹ ਮਦੀਨ ਆ ਬਾਈ। ਕਰੋ ਬਾਈ, ਸ਼ਾਹ ਅੱਖੀ ਆ ਬਾਈ, ਅੱਖ ਦਾ ਸ਼ੌਂਕ ਕਰੋ ਬਾਈ। ਇਹ ਮਦੀਨ ਆ ਬਾਈ, ਮਦੀਨ ਆ। ਲਓ ਜੀ, ਇਹਦੇ ਪੱਲਿਆਂ ਦਾ ਕਰਾਉਂਦੇ ਆ ਸ਼ੌਂਕ। ਲਓ ਬਾਈ ਜੀ, ਤੈਕੜਾ ਥੋੜੀ ਜੀ ਹੋਈ। ਆਹ ਲਓ ਜੀ ਬਾਈ ਇਹਦੇ ਪੱਲੇ, ਠੀਕ ਹੈ ਜੀ। ਲਓ ਜੀ, ਪੰਜਾਂ ਦਾ ਕਰਾਈਏ ਸ਼ੌਂਕ। ਆਹ ਲਓ ਬਾਈ ਇਹਦੇ ਪੰਜੇ। ਇਹ ਵੱਡਾ ਜੋੜਾ ਬਾਈ ਆਪਣੇ ਕੋਲੇ ਡੱਬਿਆਂ ਦਾ, ਕਾਕੇ ਨਵੇਂ ਕਿਲੇ ਵਾਲੇ। ਠੀਕ ਹੈ ਜੀ, ਆਪਾਂ ਛੱਡ ਕੇ ਸ਼ੌਂਕ ਕਰਾਉਣਾ ਤੁਹਾਨੂੰ ਇਹਦੇ ਪਿੰਜਰੇ। ਲਓ ਬਾਈ ਜੀ, ਲਓ ਜੀ, ਕਰੋ ਬਾਈ ਜੋੜੇ ਦਾ ਸ਼ੌਂਕ। ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਆ ਕਰੋ ਮੇਰਾ ਵੀਰ। ਜਿਹੜੇ ਵੀਰ ਆਪਣੇ ਨਾਲ ਜੁੜਿਆ, ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। Prem pigeon farm PB 03। ਲਓ ਜੀ, ਇਹ ਆ ਨਰ ਬਾਈ ਆਪਣਾ ਡੱਬੀ ਮਦੀਨ। ਕਰੋ ਸ਼ੌਂਕ ਬਾਈ ਇਹਨਾਂ ਦਾ। ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਭਰਾ। ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਬਾਈ ਜੀ, ਇਹ ਜੋੜਾ ਸੇਲ ਨਹੀਂ ਗਾ, ਨਾਲੇ ਦੱਸ ਦਈਏ, ਕੋਈ ਵੀਰ ਫੋਨ ਨਾ ਕਰੇ। ਇਹ ਸੇਲ ਨਹੀਂ ਗਾ ਬਾਈ ਜੋੜਾ, ਇਹ ਸ਼ੌਂਕ ਵਾਸਤੇ ਪਾਇਆ ਨਵੇਂ ਕਿਲੇ ਵਾਲੇ। ਠੀਕ ਆ ਜੀ।